ਇਹ ਕਹਾਣੀ ਹੈ ਸੋਨਾ ਜੰਗਲ ਦੀ, ਜਿੱਥੇ ਸਾਰੇ ਜਾਨਵਰ ਆਪਸ ਵਿੱਚ ਗੱਲਾਂ ਕਰਦੇ ਸਨ ਅਤੇ ਖੁਸ਼ੀ-ਖੁਸ਼ੀ ਰਹਿੰਦੇ ਸਨ। ਹਰ ਸਵੇਰ ਸੂਰਜ ਦੀਆਂ ਕਿਰਨਾਂ ਜੰਗਲ ਨੂੰ ਸੋਨੇ ਵਾਂਗ ਚਮਕਾ ਦਿੰਦੀਆਂ ਸਨ, ਇਸੇ ਲਈ ਇਸ ਦਾ ਨਾਮ ਸੋਨਾ ਜੰਗਲ ਸੀ। ਸੋਨਾ ਜੰਗਲ ਬਹੁਤ ਸੁੰਦਰ ਸੀ। ਉੱਚੇ-ਉੱਚੇ ਰੁੱਖ, ਰੰਗ-ਬਿਰੰਗੇ ਫੁੱਲ ਅਤੇ ਮਿੱਠੇ ਫਲਾਂ ਨਾਲ ਲੱਦੇ ਬੂਟੇ ਹਰ ਪਾਸੇ ਸਨ। ਉੱਥੇ ਇੱਕ ਸ਼ੇਰ ਰਹਿੰਦਾ ਸੀ ਜਿਸ ਦਾ ਨਾਮ ਸੀ Sheru. Sheru ਬਹੁਤ ਤਾਕਤਵਰ ਸੀ, ਪਰ ਉਸ ਦਾ ਦਿਲ ਬਹੁਤ ਨਰਮ ਸੀ ਅਤੇ ਉਹ ਸਾਰੇ ਜਾਨਵਰਾਂ ਦਾ ਖਿਆਲ ਰੱਖਦਾ ਸੀ। ਉਸ ਦਾ ਸਭ ਤੋਂ ਚੰਗਾ ਦੋਸਤ ਸੀ ਭਾਲੂ, ਜਿਸ ਦਾ ਨਾਮ ਸੀ Ballu. Ballu ਬਹੁਤ ਸਮਝਦਾਰ ਸੀ ਅਤੇ ਹਮੇਸ਼ਾ ਚੰਗੀ ਸਲਾਹ ਦਿੰਦਾ ਸੀ। ਜੰਗਲ ਵਿੱਚ ਇੱਕ ਚਲਾਕ ਅਤੇ ਨਟਖਟ ਬਾਂਦਰ ਵੀ ਸੀ ਜਿਸ ਦਾ ਨਾਮ ਸੀ Meeku. Meeku ਸਾਰਾ ਦਿਨ ਰੁੱਖਾਂ ਤੇ ਟਪੂਸੀਆਂ ਮਾਰਦਾ ਅਤੇ ਸਭ ਨੂੰ ਹਸਾਉਂਦਾ ਰਹਿੰਦਾ ਸੀ। ਇੱਕ ਪਿਆਰੀ ਅਤੇ ਸ਼ਰਮੀਲੀ ਹਿਰਨੀ ਸੀ ਜਿਸ ਦਾ ਨਾਮ ਸੀ Heeri, ਜੋ ਆਪਣੀ ਤੇਜ਼ ਦੌੜ ਲਈ ਜਾਣੀ ਜਾਂਦੀ ਸੀ। ਉਹ ਸਾਰੇ ਮਿਲ ਕੇ ਖੇਡਦੇ, ਗਾਉਂਦੇ ਅਤੇ ਜੰਗਲ ਦੀ ਰੌਣਕ ਵਧਾਉਂਦੇ। ਇੱਕ ਦਿਨ ਜੰਗਲ ਵਿੱਚ ਹੌਲੀ-ਹੌਲੀ ਪਾਣੀ ਦੀ ਕਮੀ ਹੋਣ ਲੱਗੀ। ਪਹਿਲਾਂ ਤਾਂ ਕਿਸੇ ਨੇ ਧਿਆਨ ਨਾ ਦਿੱਤਾ, ਪਰ ਜਦੋਂ ਜੰਗਲ ਦੀ ਮੁੱਖ ਨਦੀ, ਜਿਸ ਦਾ ਨਾਮ ਸੀ ਜੀਵਨ ਧਾਰਾ, ਸੁੱਕਣ ਲੱਗੀ ਤਾਂ ਸਾਰੇ ਜਾਨਵਰ ਚਿੰਤਤ ਹੋ ਗਏ। ਛੋਟੇ-ਛੋਟੇ ਟੋਭੇ ਸੁੱਕ ਗਏ, ਫੁੱਲ ਮੁਰਝਾਉਣ ਲੱਗੇ ਅਤੇ ਜਾਨਵਰ ਪਿਆਸੇ ਰਹਿਣ ਲੱਗੇ। ਗਰਮੀ ਵੀ ਦਿਨੋ-ਦਿਨ ਵੱਧ ਰਹੀ ਸੀ। ਪੰਛੀਆਂ ਨੇ ਗਾਉਣਾ ਘੱਟ ਕਰ ਦਿੱਤਾ ਸੀ ਅਤੇ ਜੰਗਲ ਦੀ ਖੁਸ਼ੀ ਕਿਧਰੇ ਗੁਆਚ ਗਈ ਸੀ। Sheru ਨੇ ਇਹ ਸਭ ਦੇਖਿਆ ਤਾਂ ਉਸ ਦਾ ਮਨ ਬਹੁਤ ਦੁਖੀ ਹੋਇਆ। ਉਸ ਨੇ ਤੁਰੰਤ ਸਾਰੇ ਜਾਨਵਰਾਂ ਦੀ ਇੱਕ ਵੱਡੀ ਸਭਾ ਬੁਲਾਈ। ਜੰਗਲ ਦੇ ਵੱਡੇ ਮੈਦਾਨ ਵਿੱਚ ਸਾਰੇ ਜਾਨਵਰ ਇਕੱਠੇ ਹੋਏ। "ਪਿਆਰੇ ਦੋਸਤੋ," Sheru ਨੇ ਗੰਭੀਰ ਆਵਾਜ਼ ਵਿੱਚ ਕਿਹਾ, "ਤੁਸੀਂ ਸਾਰੇ ਦੇਖ ਰਹੇ ਹੋ ਕਿ ਸਾਡੇ ਸੋਹਣੇ ਜੰਗਲ ਵਿੱਚ ਪਾਣੀ ਖਤਮ ਹੋ ਰਿਹਾ ਹੈ। ਜੀਵਨ ਧਾਰਾ ਨਦੀ ਦਾ ਪਾਣੀ ਵੀ ਘਟ ਗਿਆ ਹੈ। ਜੇ ਅਸੀਂ ਕੁਝ ਨਾ ਕੀਤਾ ਤਾਂ ਸਾਡਾ ਜੀਵਨ ਮੁਸ਼ਕਿਲ ਵਿੱਚ ਪੈ ਜਾਵੇਗਾ। ਸਾਨੂੰ ਕੁਝ ਕਰਨਾ ਪਵੇਗਾ।" ਸਾਰੇ ਜਾਨਵਰ ਇੱਕ ਦੂਜੇ ਵੱਲ ਦੇਖਣ ਲੱਗੇ। ਉਹਨਾਂ ਦੇ ਚਿਹਰਿਆਂ ਤੇ ਚਿੰਤਾ ਸਾਫ਼ ਦਿਖਾਈ ਦੇ ਰਹੀ ਸੀ। ਇੱਕ ਬੁੱਢਾ ਹਾਥੀ ਜਿਸ ਦਾ ਨਾਮ ਸੀ ਗੱਜੂ ਬੋਲਿਆ, "ਮਹਾਰਾਜ, ਮੈਂ ਆਪਣੀ ਪੂਰੀ ਜ਼ਿੰਦਗੀ ਵਿੱਚ ਕਦੇ ਵੀ ਨਦੀ ਨੂੰ ਇੰਨਾ ਸੁੱਕਾ ਨਹੀਂ ਦੇਖਿਆ।" ਤਦ Meeku ਬਾਂਦਰ, ਜੋ ਹੁਣ ਤੱਕ ਇੱਕ ਉੱਚੇ ਰੁੱਖ ਤੇ ਬੈਠਾ ਸਭ ਕੁਝ ਸੁਣ ਰਿਹਾ ਸੀ, ਛਾਲ ਮਾਰ ਕੇ ਹੇਠਾਂ ਆਇਆ ਅਤੇ ਬੋਲਿਆ, "ਮਹਾਰਾਜ, ਮੈਂ ਕੱਲ੍ਹ ਖੇਡਦਾ-ਖੇਡਦਾ ਨਦੀ ਦੇ ਨਾਲ-ਨਾਲ ਪਹਾੜਾਂ ਦੇ ਨੇੜੇ ਤੱਕ ਗਿਆ ਸੀ। ਮੈਨੂੰ ਲੱਗਦਾ ਹੈ ਕਿ ਨਦੀ ਦੇ ਉੱਪਰ ਜਿੱਥੋਂ ਇਹ ਸ਼ੁਰੂ ਹੁੰਦੀ ਹੈ, ਪਹਾੜਾਂ ਵਿੱਚ ਕੋਈ ਵੱਡੀ ਰੁਕਾਵਟ ਆ ਗਈ ਹੈ। ਹੋ ਸਕਦਾ ਹੈ ਕੋਈ ਪੱਥਰ ਜਾਂ ਰੁੱਖ ਡਿੱਗ ਪਿਆ ਹੋਵੇ। ਸਾਨੂੰ ਉੱਥੇ ਜਾ ਕੇ ਦੇਖਣਾ ਚਾਹੀਦਾ ਹੈ।" Ballu ਭਾਲੂ ਨੇ Meeku ਦੀ ਗੱਲ ਸੁਣ ਕੇ ਸਿਰ ਹਿਲਾਇਆ ਅਤੇ ਕਿਹਾ, "Meeku ਠੀਕ ਕਹਿ ਰਿਹਾ ਹੈ। ਬੈਠੇ ਰਹਿਣ ਨਾਲ ਕੁਝ ਨਹੀਂ ਹੋਵੇਗਾ। ਸਾਨੂੰ ਸਾਰਿਆਂ ਨੂੰ ਮਿਲ ਕੇ ਉਸ ਥਾਂ ਤੇ ਜਾਣਾ ਚਾਹੀਦਾ ਹੈ ਅਤੇ ਪਤਾ ਲਗਾਉਣਾ ਚਾਹੀਦਾ ਹੈ।" Sheru ਨੇ ਸਾਰਿਆਂ ਦੀ ਸਲਾਹ ਸੁਣੀ ਅਤੇ ਫੈਸਲਾ ਕੀਤਾ। "ਠੀਕ ਹੈ, ਕੱਲ੍ਹ ਸਵੇਰੇ ਅਸੀਂ ਕੁਝ ਚੁਣੇ ਹੋਏ ਸਾਥੀ ਪਹਾੜਾਂ ਵੱਲ ਜਾਵਾਂਗੇ।" ਅਗਲੇ ਦਿਨ ਸੂਰਜ ਨਿਕਲਣ ਸਾਰ ਹੀ Sheru, Ballu, Meeku, Heeri ਅਤੇ ਕੁਝ ਹੋਰ ਤਾਕਤਵਰ ਜਾਨਵਰ ਜਿਵੇਂ ਕਿ ਜੰਗਲੀ ਸੂਰ ਅਤੇ ਲੂੰਬੜੀ ਪਹਾੜਾਂ ਵੱਲ ਚੱਲ ਪਏ। ਰਸਤਾ ਬਹੁਤ ਔਖਾ ਸੀ। ਕਦੇ ਉਹਨਾਂ ਨੂੰ ਤਿੱਖੀਆਂ ਚੱਟਾਨਾਂ ਤੇ ਚੜ੍ਹਨਾ ਪੈਂਦਾ, ਕਦੇ ਸੰਘਣੀਆਂ ਝਾੜੀਆਂ ਵਿੱਚੋਂ ਲੰਘਣਾ ਪੈਂਦਾ। Meeku ਆਪਣੀ ਚੁਸਤੀ ਨਾਲ ਅੱਗੇ-ਅੱਗੇ ਰਸਤਾ ਦੇਖਦਾ ਜਾਂਦਾ ਅਤੇ Heeri ਆਪਣੀ ਤੇਜ਼ ਨਜ਼ਰ ਨਾਲ ਖਤਰਿਆਂ ਤੋਂ ਸਾਵਧਾਨ ਕਰਦੀ।
Ballu ਆਪਣੇ ਤਜਰਬੇ ਨਾਲ ਸਭ ਨੂੰ ਸਹੀ ਰਾਹ ਦੱਸਦਾ। ਗਰਮੀ ਵੀ ਬਹੁਤ ਸੀ, ਪਰ ਪਾਣੀ ਲੱਭਣ ਦੀ ਉਮੀਦ ਉਹਨਾਂ ਨੂੰ ਹਿੰਮਤ ਦੇ ਰਹੀ ਸੀ। ਕਈ ਘੰਟਿਆਂ ਦੀ ਲਗਾਤਾਰ ਮਿਹਨਤ ਤੋਂ ਬਾਅਦ ਆਖਰਕਾਰ ਉਹ ਉਸ ਥਾਂ ਪਹੁੰਚੇ ਜਿੱਥੇ ਜੀਵਨ ਧਾਰਾ ਨਦੀ ਪਹਾੜਾਂ ਵਿੱਚੋਂ ਨਿਕਲਦੀ ਸੀ। ਉਹਨਾਂ ਨੇ ਦੇਖਿਆ ਕਿ ਮੀਕੂ ਦਾ ਅੰਦਾਜ਼ਾ ਸਹੀ ਸੀ। ਇੱਕ ਬਹੁਤ ਵੱਡਾ ਪੱਥਰ ਲਗਭਗ ਇੱਕ ਛੋਟੇ ਪਹਾੜ ਜਿੰਨਾ ਉੱਪਰੋਂ ਡਿੱਗ ਕੇ ਨਦੀ ਦੇ ਰਸਤੇ ਵਿੱਚ ਪੂਰੀ ਤਰ੍ਹਾਂ ਅੜ ਗਿਆ ਸੀ, ਜਿਸ ਕਾਰਨ ਪਾਣੀ ਦਾ ਵਹਾਅ ਰੁਕ ਗਿਆ ਸੀ ਅਤੇ ਥੋੜ੍ਹਾ-ਥੋੜ੍ਹਾ ਪਾਣੀ ਹੀ ਰਿਸ ਰਿਹਾ ਸੀ। Sheru ਨੇ ਗਰਜ ਕੇ ਕਿਹਾ, "ਇਸ ਪੱਥਰ ਨੂੰ ਹਟਾਉਣਾ ਪਵੇਗਾ, ਇਹੀ ਸਾਡੀ ਮੁਸੀਬਤ ਦੀ ਜੜ੍ਹ ਹੈ।" ਪਰ ਪੱਥਰ ਬਹੁਤ ਵੱਡਾ ਸੀ। ਸਭ ਤੋਂ ਪਹਿਲਾਂ ਜੰਗਲੀ ਸੂਰਾਂ ਨੇ ਆਪਣੇ ਨੁਕੀਲੇ ਦੰਦਾਂ ਨਾਲ ਉਸ ਨੂੰ ਧੱਕਾ ਦੇਣ ਦੀ ਕੋਸ਼ਿਸ਼ ਕੀਤੀ, ਪਰ ਪੱਥਰ ਟਸ ਤੋਂ ਮਸ ਨਾ ਹੋਇਆ। ਫਿਰ Ballu ਭਾਲੂ ਨੇ ਆਪਣੀ ਪੂਰੀ ਤਾਕਤ ਲਗਾ ਦਿੱਤੀ, ਪਰ ਉਹ ਵੀ ਅਸਫਲ ਰਿਹਾ। ਸਾਰੇ ਜਾਨਵਰ ਨਿਰਾਸ਼ ਹੋਣ ਲੱਗੇ। Meeku ਬਾਂਦਰ ਨੇ ਆਸ-ਪਾਸ ਦੇਖਿਆ। ਉਸਨੇ ਕੁਝ ਮਜ਼ਬੂਤ ਵੇਲਾਂ ਵੇਖੀਆਂ ਜੋ ਰੁੱਖਾਂ ਨਾਲ ਲਟਕ ਰਹੀਆਂ ਸਨ। ਉਸ ਦੇ ਦਿਮਾਗ ਵਿੱਚ ਇੱਕ ਵਿਚਾਰ ਆਇਆ। "ਦੋਸਤੋ," ਉਹ ਚੀਕਿਆ, "ਅਸੀਂ ਇਹਨਾਂ ਵੇਲਾਂ ਨੂੰ ਪੱਥਰ ਨਾਲ ਬੰਨ੍ਹ ਕੇ ਸਾਰੇ ਰਲ ਕੇ ਖਿੱਚ ਸਕਦੇ ਹਾਂ।" ਇਹ ਵਿਚਾਰ ਸਭ ਨੂੰ ਪਸੰਦ ਆਇਆ। ਉਹਨਾਂ ਨੇ ਮਿਲ ਕੇ ਮਜ਼ਬੂਤ ਵੇਲਾਂ ਇਕੱਠੀਆਂ ਕੀਤੀਆਂ, ਉਹਨਾਂ ਨੂੰ ਪੱਥਰ ਦੇ ਆਲੇ-ਦੁਆਲੇ ਚੰਗੀ ਤਰ੍ਹਾਂ ਬੰਨ੍ਹਿਆ। Sheru ਨੇ ਸਭ ਨੂੰ ਕਿਹਾ, "ਜਦੋਂ ਮੈਂ ਤਿੰਨ ਕਹਾਂਗਾ, ਸਾਰੇ ਆਪਣੀ ਪੂਰੀ ਤਾਕਤ ਨਾਲ ਖਿੱਚਣਾ। ਇੱਕ, ਦੋ, ਤਿੰਨ!" Sheru ਨੇ ਹੁਕਮ ਦਿੱਤਾ। ਸਾਰੇ ਜਾਨਵਰਾਂ ਨੇ, Sheru, Ballu, ਹਾਥੀ, ਜੇਕਰ ਗੱਜੂ ਵੀ ਨਾਲ ਆਇਆ ਹੋਵੇ, ਨਹੀਂ ਤਾਂ ਹੋਰ ਤਾਕਤਵਰ ਜਾਨਵਰ, ਜੰਗਲੀ ਸੂਰ ਅਤੇ ਬਾਕੀ ਸਾਰਿਆਂ ਨੇ ਇੱਕੋ ਸਮੇਂ ਪੂਰਾ ਜ਼ੋਰ ਲਗਾਇਆ। "ਜ਼ੋਰ ਲਗਾ ਕੇ ਹਈ ਸ਼ਾਹ, ਜ਼ੋਰ ਲਗਾ ਕੇ ਹਈ ਸ਼ਾਹ," ਉਹ ਇੱਕ ਸੁਰ ਵਿੱਚ ਬੋਲ ਰਹੇ ਸਨ। ਪਹਿਲਾਂ ਤਾਂ ਪੱਥਰ ਬਿਲਕੁਲ ਨਾ ਹਿੱਲਿਆ, ਪਰ ਉਹਨਾਂ ਨੇ ਹਿੰਮਤ ਨਾ ਹਾਰੀ। Meeku ਨੇ ਛੋਟੇ-ਛੋਟੇ ਪੱਥਰ ਜੋ ਵੱਡੇ ਪੱਥਰ ਨੂੰ ਸਹਾਰਾ ਦੇ ਰਹੇ ਸਨ, ਤੇਜ਼ੀ ਨਾਲ ਹਟਾਏ। Heeri ਨੇ ਸਭ ਦਾ ਹੌਸਲਾ ਵਧਾਇਆ। ਦੂਜੀ ਕੋਸ਼ਿਸ਼, ਤੀਜੀ ਕੋਸ਼ਿਸ਼ ਅਤੇ ਅਚਾਨਕ ਇੱਕ ਜ਼ੋਰਦਾਰ ਆਵਾਜ਼ ਨਾਲ ਵੱਡਾ ਪੱਥਰ ਹੌਲੀ-ਹੌਲੀ ਆਪਣੀ ਥਾਂ ਤੋਂ ਖਿਸਕਣ ਲੱਗਾ ਅਤੇ ਫਿਰ ਇੱਕ ਪਾਸੇ ਨੂੰ ਲੁੜਕ ਗਿਆ। ਖੁੱਲ੍ਹ ਪਾਣੀ ਦਾ ਤੇਜ਼ ਵਹਾਅ ਸ਼ੁਰੂ ਹੋ ਗਿਆ। ਨਦੀ ਫਿਰ ਤੋਂ ਪੂਰੇ ਜੋਸ਼ ਨਾਲ ਵਗਣ ਲੱਗੀ। ਸਾਰੇ ਜਾਨਵਰ ਖੁਸ਼ੀ ਨਾਲ ਨੱਚਣ ਟੱਪਣ ਲੱਗੇ। ਉਹਨਾਂ ਨੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਉਹਨਾਂ ਨੇ ਪਹਿਲਾਂ ਖੁਦ ਪਾਣੀ ਪੀਤਾ ਅਤੇ ਫਿਰ ਜਲਦੀ ਨਾਲ ਜੰਗਲ ਵਾਪਸ ਆਉਣ ਦੀ ਤਿਆਰੀ ਕੀਤੀ ਤਾਂ ਜੋ ਬਾਕੀ ਜਾਨਵਰਾਂ ਨੂੰ ਖੁਸ਼ਖਬਰੀ ਦੇ ਸਕਣ। ਜਦੋਂ ਉਹ ਜੰਗਲ ਵਾਪਸ ਪਹੁੰਚੇ ਤਾਂ ਸਾਰੇ ਜਾਨਵਰ ਉਹਨਾਂ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸਨ। ਜਿਵੇਂ ਹੀ ਉਹਨਾਂ ਨੇ ਨਦੀ ਨੂੰ ਫਿਰ ਤੋਂ ਭਰਪੂਰ ਵਗਦੇ ਦੇਖਿਆ, ਸਾਰਾ ਜੰਗਲ ਖੁਸ਼ੀ ਨਾਲ ਝੂਮ ਉੱਠਿਆ। ਪੰਛੀ ਚਹਿਕਣ ਲੱਗੇ, ਜਾਨਵਰਾਂ ਨੇ ਰੱਜ ਕੇ ਪਾਣੀ ਪੀਤਾ ਅਤੇ ਇੱਕ ਦੂਜੇ ਤੇ ਪਾਣੀ ਦੇ ਛਿੱਟੇ ਮਾਰੇ। ਸੋਨਾ ਜੰਗਲ ਵਿੱਚ ਫਿਰ ਤੋਂ ਜ਼ਿੰਦਗੀ ਪਰਤ ਆਈ ਸੀ। ਉਸ ਸ਼ਾਮ Sheru ਨੇ ਫਿਰ ਸਭਾ ਬੁਲਾਈ, ਪਰ ਇਸ ਵਾਰ ਇਹ ਧੰਨਵਾਦ ਸਭਾ ਸੀ। ਉਸਨੇ Ballu, Meeku, Heeri ਅਤੇ ਬਾਕੀ ਸਾਰੇ ਸਾਥੀਆਂ ਦਾ ਵਿਸ਼ੇਸ਼ ਧੰਨਵਾਦ ਕੀਤਾ ਜਿਨ੍ਹਾਂ ਨੇ ਹਿੰਮਤ ਅਤੇ ਸਮਝਦਾਰੀ ਨਾਲ ਕੰਮ ਕੀਤਾ ਸੀ। Sheru ਨੇ ਕਿਹਾ, "ਅੱਜ ਅਸੀਂ ਸਾਰਿਆਂ ਨੇ ਮਿਲ ਕੇ ਇਹ ਸਿੱਖਿਆ ਹੈ ਕਿ ਏਕਤਾ ਵਿੱਚ ਹੀ ਅਸਲ ਬਲ ਹੈ। ਜੇ ਅਸੀਂ ਇਕੱਠੇ ਹੋ ਕੇ ਕੋਸ਼ਿਸ਼ ਕਰੀਏ ਤਾਂ ਕੋਈ ਵੀ ਮੁਸ਼ਕਿਲ ਵੱਡੀ ਨਹੀਂ ਹੁੰਦੀ।" ਕਹਾਣੀ ਦਾ ਸਿੱਟਾ: ਏਕਤਾ ਵਿੱਚ ਬਹੁਤ ਤਾਕਤ ਹੁੰਦੀ ਹੈ। ਜੇ ਅਸੀਂ ਮਿਲ ਕੇ ਪਿਆਰ ਅਤੇ ਸਹਿਯੋਗ ਨਾਲ ਕੰਮ ਕਰੀਏ ਤਾਂ ਹਰ ਮੁਸ਼ਕਿਲ ਦਾ ਹੱਲ ਕੱਢ ਸਕਦੇ ਹਾਂ ਅਤੇ ਖੁਸ਼ ਰਹਿ ਸਕਦੇ ਹਾਂ।